ਸੋ ਹਾਂਜੀ, ਦੇਖੋ ਹੁਣ ਹੱਲ ਕੋਈ ਹੈ ਨਹੀਂ ਸੀ। ਇਹ ਬੰਦੇ ਕਹਿੰਦੇ ਵੀ ਆਪਾਂ ਗੱਠਾਂ ਚੱਕਾਂਗੇ ਜੀ, ਹਜ਼ਾਰ ਰੁਪਈਏ ਏਕੜ ਨੂੰ ਚੱਕਾਂਗੇ। ਸੋ ਸਾਰੇ ਬੰਦੇ ਹੈ ਨਾ, ਤੂੜੀ ਨੂੰ ਕੋਈ ਪੁੱਛਦਾ ਨਹੀਂ ਸੀ। ਸੋ ਸਾਰਿਆਂ ਨੇ ਰਾਏ ਕਰਕੇ ਫਿਰ ਉਹ ਬੁਲਾ ਕੇ ਹੈ ਨਾ ਇਹਨਾਂ ਨੂੰ ਢਾਈ ਤਿੰਨ ਤਿੰਨ ਸੌ ਏਕੜ ਦੇ ਕਰੀਬ ਸਾਰਾ ਜਿੰਨਾ ਏਰੀਆ ਖਾਲੀ ਪਿਆ ਸੀ, ਸੋ ਸਾਰੀਆਂ ਹੀ ਇਹਨਾਂ ਨੂੰ ਗੱਠਾਂ ਚੁਕਾਤੀ, ਇਹਨਾਂ ਨੇ ਆਪਣੀਆਂ ਸਟੋਰ ਕਰ ਲਈਆਂ। ਸੋ ਇਹਨਾਂ ਨੂੰ ਵੀ ਬੈਨੀਫਿਟ ਆ। ਇਹ ਕਹਿੰਦੇ ਨਾਲੇ ਤੁਹਾਡਾ ਗਾਹਾਂ ਨੂੰ ਸੌਖਾ ਹੋ ਜੂ, ਸਾਨੂੰ ਵੀ ਨਾਲੇ ਪਤਾ ਲੱਗ ਗਿਆ ਵੀ ਜਿਵੇਂ ਰਹੂ ਗਾਹਾਂ ਨੂੰ ਰੇਟ, ਗੱਠਾਂ ਸਾਡੀਆਂ ਵੱਧ ਰਹੀਆਂ, ਐਤਕੀ ਤੁਹਾਨੂੰ ਹਜ਼ਾਰ ਰੁਪਏ ਕਿੱਲਾ ਦੇ ਤਾ ਅਤੇ ਗਾਹਾਂ ਨੂੰ ਸਾਨੂੰ ਜਿੱਦਾਂ ਵੀ ਲੋੜ ਲੱਗੂ ਪੰਦਰਾਂ ਸੌ, ਦੋ ਹਜ਼ਾਰ, ਜਿੰਨਾ ਵੀ ਠੀਕ ਰਹੂ, ਵੀ ਤੁਹਾਡਾ ਵੀ ਫਾਇਦਾ ਇਹਦੇ 'ਚ, ਸਾਡਾ ਵੀ ਫਾਇਦਾ। ਹੁਣ ਦੱਸੋ ਆਪਾਂ ਨੇ ਫਿਰ ਹੁਣ ਅਸੀਂ ਕੀ ਲੈਣਾ ਜਾਂ ਉਹਦੇ ਤੋਂ ਜਾਂ ਕਿਸੇ ਤੋਂ ਵੀ। ਤੂੜੀ ਦਾ ਯਾਰ ਹਰੇਕ ਬੰਦੇ ਨੂੰ ਲਾਲਚ ਹੁੰਦਾ, ਜੇ ਕੋਈ ਜ਼ਮੀਨ ਠੇਕੇ 'ਤੇ ਲੈਂਦਾ ਉਹਨੂੰ ਵੀ ਆ, ਗਾਹਾਂ ਤੂੜੀ ਅੱਗੇ ਮਹਿੰਗੀ ਵਿਕ ਜਾਂਦੀ ਸੀ। ਇਸੇ ਲਈ ਹਰ ਬੰਦਾ ਇਹਨਾਂ ਚੀਜ਼ਾਂ ਦੇ ਉੱਤੇ ਸੋਚਦਾ ਰਹਿੰਦਾ। ਸਾਰੇ ਸੁੱਖ ਹੀ ਸੁੱਖ ਆ ਜੀ, ਆਪਾਂ ਤਾਂ ਇਹੀ ਕਹਿੰਦੇ ਹਾਂ। ਸੋ ਇੱਦਾਂ ਦਾ ਕੰਮ ਹੋਇਆ ਤਾਂ ਵਧੀਆ। ਸੋ ਮਿੱਲਾਂ ਵੀ ਗਾਹਾਂ ਨੂੰ ਇਹਨੂੰ ਲੈਣਗੀਆਂ ਅੱਗ ਲਾਉਣ ਲਈ।